ਸਮਾਣਾ ਵਿੱਚ ਟਿੱਪਰ ਦੇ ਨਾਲ ਹੋਏ ਇਨੋਵਾ ਕਾਰ ਦੇ ਐਕਸੀਡੈਂਟ ਵਿੱਚ ਸੱਤ ਬੱਚਿਆਂ ਦੀ ਮੌਤ ਹੋ ਗਈ ਸੀ। ਲਗਾਤਾਰ ਬੱਚਿਆਂ ਦੇ ਮਾਪਿਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਤਹਿਤ ਅੱਜ ਵੱਡੀ ਗਿਣਤੀ ਵਿੱਚ ਸਮਾਣਾ ਮੇਨ ਰੋਡ ਉੱਪਰ ਮਾਪਿਆਂ ਵੱਲੋਂ ਕੁਝ ਕਿਸਾਨ ਜੱਥੇਬੰਦੀਆਂ ਦੇ ਨਾਲ ਹਾਈਵੇ ਜਾਮ ਕਰ ਦਿੱਤਾ ਹੈ। ਉੱਥੇ ਹੀ ਪਟਿਆਲਾ ਤੋਂ ਬੀਬਾ ਜੈ ਇੰਦਰ ਕੌਰ ਆਪਣੀ ਟੀਮ ਨਾਲ ਗੁਰਸਰਨ ਸਿੰਘ ਰੰਧਾਵਾ ਤੇ ਹੋਰ ਸਿਆਸੀ ਲੀਡਰ ਮਾਂ-ਪਿਓ ਦੇ ਹੱਕ ਵਿੱਚ ਆਵਾਜ਼ ਚੁੱਕਣ ਵਾਸਤੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਸੁੱਤੀ ਪੰਜਾਬ ਦੀ ਸਰਕਾਰ ਨੂੰ ਜਗਾਉਣ ਦੀ ਗੁਹਾਰ ਕਰਦੇ ਹਾਂ ਅਤੇ ਜਲਦ ਤੋਂ ਜਲਦ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਤੇ ਉਹਨਾਂ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਵੀ ਕੀਤੀ ਹੈ।
ਬਹੁਤ ਹੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਅੱਜ ਬੱਚਿਆਂ ਦੀ ਡੈਥ ਹੋਈ ਨੂੰ 7 ਤਰੀਕ ਨੂੰ ਪੂਰਾ ਇੱਕ ਮਹੀਨਾ ਹੋ ਗਿਆ। ਮੈਂ ਪੁੱਛਣਾ ਚਾਹੁੰਦੀ ਹਾਂ ਇਸ ਸਰਕਾਰ ਨੂੰ ਕਿ ਕੀ ਗੱਲ, ਇਸ ਨਿਕੰਮੀ, ਮੈਂ ਕਹੂੰਗੀ ਫੇਲਿਅਰ ਸਰਕਾਰ ਨੂੰ, ਕਿ ਤੁਹਾਨੂੰ ਇੱਕ ਮੁਜਰਮ ਨੂੰ ਫੜਨ 'ਚ ਇੰਨਾ ਸਮਾਂ ਲੱਗ ਰਿਹਾ ਹੈ? ਜਦੋਂ ਤੁਸੀਂ ਕਿਸੇ ਨੂੰ ਫੜਨਾ ਹੈ, ਤੁਸੀਂ 1 ਮਿੰਟ ਲਾਉਂਦੇ ਹੋ। ਜਦੋਂ ਤੁਸੀਂ ਕੋਈ ਗੈਂਗਸਟਰ ਨੂੰ ਫੜਨਾ ਹੈ, ਤੁਹਾਡੇ ਤੋਂ ਕੋਈ ਛੁਪ ਨਹੀਂ ਸਕਦਾ। ਕੀ ਰਣਧੀਰ ਸਿੰਘ ਐਡਾ ਵੱਡਾ ਕੋਈ ਵੱਡਾ ਗੈਂਗਸਟਰ ਹੋ ਗਿਆ ਜਾਂ ਜਾਦੂਗਰ ਹੋ ਗਿਆ ਜਿਹੜਾ ਤੁਹਾਡੇ ਤੋਂ ਫੜਿਆ ਨਹੀਂ ਜਾ ਰਿਹਾ? ਕੀ ਤੁਸੀਂ ਸਮਝ ਨਹੀਂ ਪਾ ਰਹੇ? ਇਹ ਰੋਂਦੀਆਂ ਮਾਵਾਂ ਦੇਖੀਆਂ ਨਹੀਂ ਜਾ ਰਹੀਆਂ। ਪੂਰੇ ਵਰਲਡ ਦੇ ਵਿੱਚ ਇਹ ਸਮਾਣੇ ਦਾ ਭਿਆਨਕ ਹਾਦਸਾ ਜਿਹੜਾ ਹੋਇਆ ਹੈ, ਇਹਦੀ ਤਰਾਹ ਤਰਾਹ ਹੋਈ ਪਈ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਜੀ, ਤੁਹਾਡੀ ਕੀ ਮਜਬੂਰੀ ਹੈ ਜਿਹੜਾ ਤੁਸੀਂ ਰਣਧੀਰ ਸਿੰਘ ਫੜ ਨਹੀਂ ਸਕਦੇ? ਸਾਰੀਆਂ ਮਾਵਾਂ, ਇੱਕ ਔਰਤ ਤੇ ਮਾਂ ਹੋਣ ਦੇ ਨਾਤੇ ਤੁਸੀਂ ਵੀ ਸਾਰੇ ਪਰਿਵਾਰ ਵਾਲੇ ਹੋ, ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਤੁਸੀਂ ਉਸ ਬੰਦੇ ਨੂੰ ਫੜ ਕੇ ਮਾਂ-ਬਾਪ ਨੂੰ ਇਨਸਾਫ ਦਿਵਾਓ। ਉਹਨਾਂ ਦੇ ਵਿਚਾਰਿਆਂ ਦੇ ਦਿਲ ਪੁੱਛੇ ਨਹੀਂ ਜਾਣੀਦੇ, ਘਰੇ ਵੜਦੇ ਨੇ, ਉਹਨਾਂ ਨੂੰ ਹਨੇਰਾ ਹਨੇਰਾ ਦਿਖਦਾ ਹੈ, ਦੀਵੇ ਬੁਝ ਗਏ ਘਰਾਂ ਦੇ। ਤੁਸੀਂ ਉਹਨਾਂ ਨੂੰ ਇੱਕ ਇਨਸਾਫ ਉਸ ਬੰਦੇ ਨੂੰ ਫੜ ਕੇ ਨਹੀਂ ਦਵਾ ਸਕਦੇ? ਬੱਚੇ ਤਾਂ ਵਾਪਸ ਨਹੀਂ ਆਉਣਗੇ।
ਜਿਹੜੇ ਅੱਜ ਇੱਥੇ ਧਰਨਾ ਲੱਗਿਆ, ਸਾਡੇ ਬੱਚੇ 7 ਤਰੀਕ ਨੂੰ, 7 ਮਈ ਨੂੰ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਤੇ ਇੱਕ ਟਿੱਪਰ ਨੇ ਜਿਹੜਾ ਭਿਆਨਕ ਐਕਸੀਡੈਂਟ ਕਰਕੇ ਬੱਚਿਆਂ ਨੂੰ ਠੇਸ ਪਹੁੰਚਾਈ, ਬੱਚਿਆਂ ਦਾ ਖੂਨ ਕੀਤਾ, ਖੂਨ ਕੀਤਾ ਕਹਾਂਗੇ, ਉਹ ਟਿੱਪਰ ਮਾਲਕ ਦੀ ਗ੍ਰਿਫਤਾਰੀ ਲਈ ਇਹ ਧਰਨਾ ਦਿੱਤਾ ਜਾ ਰਿਹਾ ਸ਼ਹਿਰ ਵਾਸੀਆਂ ਵੱਲੋਂ, ਪਰਿਵਾਰਾਂ ਵੱਲੋਂ। ਪਰਿਵਾਰਾਂ ਦੇ ਵੱਲੋਂ ਨੇ ਅਰਜ਼ ਕੀਤੀ ਸੀ ਸਾਰੀਆਂ ਸੰਸਥਾਵਾਂ ਨੂੰ ਵੀ ਇੱਥੇ ਆ ਕੇ ਸਾਡਾ ਸਾਥ ਦਿਓ। ਇੱਥੇ ਸਾਰੀਆਂ ਸੰਸਥਾਵਾਂ, ਸ਼ਹਿਰ ਵਾਸੀ ਇੱਥੇ ਹਾਜ਼ਰ ਨੇ ਤੇ ਬੱਚਿਆਂ ਨੂੰ ਜ਼ਰੂਰ ਇਨਸਾਫ ਮਿਲਣਾ ਚਾਹੀਦਾ।